ਜੀ ਵਾਹਿਗੁਰੂ ਸਾਹਿਬ ਜੀ। ਕਰਨ ਕਰਾਵਨ ਕਰਨੈ ਹਾਰ, ਇਸ ਕੈ ਹਾਥ ਕਹਾ ਵਿਚਾਰ। ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ, ਆਪੇ ਆਪ ਆਪ ਪ੍ਰਭ ਸੋਏ। ਜੋ ਕੁਛ ਕੀਨੋ ਸੋ ਆਪਣੈ ਰੰਗ, ਜੋ ਕਿਛ ਕੀਨੋ ਸੋ ਆਪਣੈ ਰੰਗ। ਸਭ ਤੇ ਦੂਰ ਸਭਹੂ ਕੈ ਸੰਗ, ਬੂਝੈ ਦੇਖੈ ਕਰੈ ਬਿਬੇਕ। ਆਪੈ ਏਕ ਆਪੈ ਅਨੇਕ, ਮਰੈ ਨ ਬਿਨਸੈ ਆਵੈ ਨ ਜਾਈ। ਨਾਨਕ ਸਦ ਹੀ ਰਹਿਆ ਸਮਾਈ। ਮਰੈ ਨ ਬਿਨਸੈ ਆਵੈ ਨ ਜਾਈ। ਨਾਨਕ ਸਦ ਹੀ ਰਹਿਆ ਸਮਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਚਰਨਾਂ ਦੇ ਅੰਦਰ ਬਿਰਾਜਮਾਨ ਗੁਰੂ ਪਿਆਰ ਵਾਲੇ ਗੁਰੂ ਸਵਾਰੇ ਸਤਸੰਗੀ ਜਨੋ, ਸਭ ਤੋਂ ਪਹਿਲਾਂ ਵਾਹਿਗੁਰੂ ਪਰਮੇਸ਼ਰ ਜੀ ਦਾ ਔਰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਸ਼ੁਕਰਾਨਾ ਕਰੀਏ। ਸਵਾਸ ਬਖਸ਼ੇ ਗੁਰੂ ਚਰਨਾਂ ਦੇ ਵਿੱਚ ਸਤ ਸੰਗਤ ਵਿੱਚ ਬੈਠਣ ਦਾ ਉਦਮ ਤੇ ਵਿਵੇਕ ਬੁੱਧ ਸਾਨੂੰ ਬਖਸ਼ਿਸ਼ ਕੀਤੀ। ਇੱਕ ਤੇ ਗੁਰਮੁਖੋ ਆਪਾਂ ਪਾਵਨ ਬਾਣੀ ਸ਼੍ਰੀ Sukhmanisahib ਦੀ ਵਿਚਾਰ ਕਰ ਰਹੇ ਹਾਂ ਤੇ ਇਹ ਬਾਰ੍ਹਵੀਂ ਅਸ਼ਟਪਦੀ ਦਾ ਜੋ ਇਹ ਛੇਵਾਂ ਪਦਾ ਹੈ, ਛੇਵੀਂ ਪੌੜੀ ਹੈ, ਇਹਨੂੰ ਆਪਾਂ ਵਿਚਾਰਨਾ ਹੈ। ਤੇ ਦੂਸਰਾ, ਅੱਜ ਧੰਨ ਧੰਨ ਸ਼੍ਰੀ ਗੁਰੂ ਤੇਗ਼ ਬਹਾਦੁਰ ਸਾਹਿਬ ਪਾਤਸ਼ਾਹ ਦਾ ਗੁਰਿਆਈ ਦਿਵਸ ਵੀ ਹੈ।
ਤੇ ਜਿਹੜਾ ਗੁਰਮੁਖੋ ਗੁਰੂ ਤੇਗ਼ ਬਹਾਦੁਰ ਸਾਹਿਬ ਪਾਤਸ਼ਾਹ ਦਾ ਗੁਰਿਆਈ ਦਿਵਸ ਹੈ ਨਾ, ਉਹ ਦੂਸਰੇ ਗੁਰੂ ਸਾਹਿਬਾਨਾਂ ਦੇ ਗੁਰਿਆਈ ਦਿਵਸਾਂ ਨਾਲੋਂ ਬੜਾ ਵੱਖਰਾ ਤੇ ਅਦਭੁਤ ਜਿਹਾ ਹੈ। ਉਹ ਆਪਾਂ ਅੱਗੇ ਵਿਚਾਰਦੇ ਹਾਂ ਵੀ ਕਿਵੇਂ ਵੱਖਰਾ ਹੈ। ਸਭ ਤੋਂ ਪਹਿਲਾਂ ਆਓ ਆਪਾਂ ਇਸ ਪਾਵਨ ਪਦੇ ਦਾ ਪਾਠ ਉਚਾਰਨ ਕੀਤਾ, ਇਹਨਾਂ ਨੂੰ ਸਮਝਣ ਦਾ, ਵਿਚਾਰਨ ਦਾ ਯਤਨ ਕਰਦੇ ਹਾਂ। ਪਿਛਲੇ ਪਦਿਆਂ ਦੇ ਵਿੱਚ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਮਨੁੱਖ ਦੇ ਅੰਦਰ ਚੱਲ ਰਹੇ ਹੰਕਾਰ ਦੀ, ਤ੍ਰਿਸ਼ਨਾ ਦੀ ਗੱਲ ਪਿਛਲੇ ਪਦਿਆਂ ਦੇ ਵਿੱਚ ਕੀਤੀ ਹੈ। ਜਿਸ ਕੈ ਅੰਤਰ ਰਾਜ ਅਭਿਮਾਨ, ਸੋ ਨਰਕ ਪਾਤੀ ਹੋਵਤ ਸੁਵਾਨ। ਫਿਰ ਧਨਵੰਤਾ ਹੋਏ ਕਰ ਗਰਬਾਵੈ, ਤ੍ਰਿਣ ਸਮਾਨ ਕਛ ਸੰਗ ਨਾ ਜਾਵੈ। ਕੋਟ ਕਰਮ ਕਰੈ ਹਉ ਧਾਰੈ। ਕਰਮ ਕਰਦਾ ਤੇ ਫਿਰ ਹੰਕਾਰ ਧਾਰਨ ਕਰ ਲੈਂਦਾ। ਕਿਤੇ ਪਾਤਸ਼ਾਹ ਨੇ ਕਿਹਾ ਇਹ ਆਪਣੀਆਂ ਮਰਜ਼ੀਆਂ ਕਰਦਾ ਹੈ, ਕਿਤੇ ਕਿਹਾ ਇਹਦੇ ਅੰਦਰ ਤ੍ਰਿਸ਼ਨਾ ਬਲਦੀ ਹੈ, ਸਹਿਸ ਖੱਟੇ ਲੱਖ ਕੋ ਉੱਠ ਧਾਵੈ, ਟਿਕਾ ਨਹੀਂ ਹੈ। ਚਲਦਿਆਂ ਚਲਦਿਆਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਅੱਜ ਇਹ ਛੇਵੇਂ ਪਦੇ ਵਿੱਚ ਆਰੰਭਤਾ ਕਰਦੇ ਨੇ, ਕਰਨ ਕਰਾਵਨ ਕਰਨੈ ਹਾਰ। ਕਰਨੈ ਹਾਰ ਦਾ ਅਰਥ ਹੈ ਉਹ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਜੋ ਕਰਤਾ ਹੈ, ਜੋ ਹੇ ਭਾਈ ਤੇਰੀ ਜ਼ਿੰਦਗੀ ਵਿੱਚ ਹੋ ਰਿਹਾ ਹੈ, ਆਤਮਿਕ ਤੌਰ ਤੇ ਜਾਂ ਸਰੀਰਕ ਤੌਰ ਤੇ ਜਾਂ ਸਮਾਜਿਕ ਤੌਰ ਤੇ, ਉਹ ਸਭ ਕੁਛ ਨੂੰ ਕਰਨ ਵਾਲਾ ਤੇ ਕਰਵਾਉਣ ਵਾਲਾ ਕੇਵਲ ਇੱਕ ਵਾਹਿਗੁਰੂ ਪਰਮੇਸ਼ਰ ਹੈ। ਤੇਰੇ ਆਪਣੇ ਹੱਥ ਵਿੱਚ ਕੁਛ ਵੀ ਨਹੀਂ ਹੈ। ਕਰਨ ਕਰਨ ਵਾਲਾ, ਕਰਾਵਨ ਕਰਵਾਉਣ ਵਾਲਾ, ਕਰਨੈ ਹਾਰ ਸਭ ਕੁਛ ਪੈਦਾ ਕਰਨ ਵਾਲਾ ਹੈ ਜੋ ਕਰਤਾ, ਉਹ ਆਪ ਹੀ ਸਭ ਕੁਛ ਕਰਾਉਣ ਵਾਲਾ ਹੈ ਤੇ ਆਪ ਹੀ ਕਰਨ ਵਾਲਾ ਹੈ, ਉਸ ਤੋਂ ਬਿਨਾਂ ਕੋਈ ਦੂਜਾ ਹੈ ਹੀ ਨਹੀਂ ਹੈ। ਕਰਨ ਕਰਾਵਨ ਕਰਨੈ ਹਾਰ, ਇਸ ਕੈ ਹਾਥ ਕਹਾ ਵਿਚਾਰ। ਇਹਨੂੰ ਕਹਾ ਨਹੀਂ ਪੜਨਾ, ਕਹਾ, ਕਹਾ ਦਾ ਅਰਥ ਹੈ ਕੀ ਹੈ? ਹੇ ਜੀਵ, ਹੇ ਭਾਈ, ਤੂੰ ਵਿਚਾਰ ਤਾਂ ਕਰਕੇ ਦੇਖ। ਵਿਚਾਰ ਦਾ ਅਰਥ ਹੈ ਸੋਚ ਕੇ ਤਾਂ ਦੇਖ। ਇਸ ਕੈ ਹਾਥ ਕਹਾ, ਇਸ ਮਨੁੱਖ ਦੇ ਹੱਥ ਵਿੱਚ ਹੈ ਕੀ ਹੈ? ਕੁਛ ਵੀ ਨਹੀਂ ਹੈ ਗੁਰਮੁਖੋ।
ਇਹ ਕੇਵਲ ਤੇ ਕੇਵਲ ਕਰਮ ਹੀ ਤੇ ਕਰ ਰਿਹਾ ਹੈ ਨਾ, ਤੇ ਕਰਮ ਵੀ ਤਾਂ ਕਰ ਰਿਹਾ ਹੈ, ਇਹਦੇ ਪਿੱਛੇ ਸਮਰੱਥਾ ਤਾਕਤ ਉਸ ਵਾਹਿਗੁਰੂ ਪਰਮੇਸ਼ਰ ਦੀ ਹੈ। ਮੈਂ ਗੁਰਮੁਖੋ ਕਈ ਵਾਰ ਮਨ ਚ ਵਿਚਾਰਦਾ ਹੁੰਦਾ ਕਿਤੇ ਬੱਚਾ ਛੋ ਥੋੜਾ ਜਿਹਾ ਰੋਂਦਾ ਹੈ ਨਾ ਤੇ ਮਾਂ ਭੱਜ ਕੇ ਚੁੱਕ ਲੈਂਦੀ ਹੈ, ਕਿਤੇ ਬੱਚਾ ਛੋਟਾ ਜਿਹਾ ਚੀਕ ਮਾਰਦਾ ਤੇ ਪਿਤਾ ਭੱਜ ਕੇ ਪਕੜ ਲੈਂਦਾ, ਮੇਰੇ ਬੱਚੇ ਨੂੰ ਹੋ ਕੀ ਗਿਆ, ਇਹ ਰੋਇਆ ਕਿਉਂ ਹੈ? ਪਰ ਇੱਕ ਦਿਨ ਐਸਾ ਵੀ ਆਉਂਦਾ ਹੈ ਵੀ ਸਰੀਰ ਦੇ ਵਿੱਚੋਂ ਸਵਾਸ ਨਿਕਲਣ ਜਾਂਦੇ ਨੇ, ਸਾਰਾ ਪਰਿਵਾਰ ਧਾਹਾਂ ਮਾਰਦਾ ਹੁੰਦਾ, ਉੱਠ ਕੇ ਚੁੱਪ ਕਰਾਉਂਦਾ ਹੀ ਨਹੀਂ ਹੁੰਦਾ ਬੰਦਾ। ਹੇ ਭਾਈ, ਤੂੰ ਤਾਂ ਉਹੀ ਤਾਂ ਹੈ ਜਿਹੜਾ ਕਿਤੇ ਬੱਚਾ ਥੋੜਾ ਜਿਹਾ ਮਾਂ ਬੱਚਾ ਰੋਂਦਾ ਤੇ ਮਾਂ ਭੱਜ ਕੇ ਪਕੜ ਲੈਂਦੀ ਸੀ, ਮੇਰੇ ਪੁੱਤ ਨੂੰ ਹੋਇਆ ਕੀ, ਇਹ ਰੋਇਆ ਕਿਉਂ ਹੈ? ਪਰ ਅੱਜ ਮਾਂ ਦੇ ਸਰੀਰ ਦੇ ਵਿੱਚੋਂ ਸਵਾਸ ਨਿਕਲ ਗਏ, ਕੋਲ ਧੀਆਂ ਪੁੱਤਰ ਬੈਠੇ ਧਾਹਾਂ ਮਾਰਦੇ ਨੇ, ਪਰ ਮਾਂ ਨੇ ਕਦੇ ਉੱਠ ਕੇ, ਪਿਓ ਨੇ ਕਦੇ ਉੱਠ ਕੇ ਚੁੱਪ ਨਹੀਂ ਕਰਾਇਆ। ਅੱਜ ਕੀ ਹੋ ਗਿਆ ਭਾਈ? ਅੱਜ ਇਸ ਮਾਂ ਦੇ ਅੰਦਰੋਂ ਉਸ ਪਰਮਾਤਮਾ ਦੀ ਜੋਤ ਨੇ ਪਾਸੇ ਆਪਣੇ ਆਪ ਨੂੰ ਪਾਸੇ ਕਰ ਦਿੱਤਾ ਹੈ। ਇਹਦੇ ਅੰਦਰੋਂ ਪਰਮਾਤਮਾ ਦੀ ਸੱਤਿਆ ਖਤਮ ਹੋ ਗਈ ਹੈ। ਇਹਦਾ ਅਰਥ ਕੀ ਬਣਿਆ? ਜੇ ਅਸੀਂ ਆਪਣੇ ਧੀਆਂ ਪੁੱਤਰਾਂ ਦੇ ਦੁੱਖ ਸੁੱਖ ਨੂੰ ਦੇਖ ਰਹੇ ਹਾਂ, ਜੇ ਅਸੀਂ ਗੁਰਮੁਖੋ ਉੱਠ ਕੇ ਦੁਨੀਆ ਦੀ ਸੇਵਾ ਕਰਮ ਜੋ ਵੀ ਕਰ ਰਹੇ ਹਾਂ, ਉਹ ਤਾਂ ਕਰ ਰਹੇ ਹਾਂ, ਸਾਡੇ ਅੰਦਰ ਉਸ ਪਰਮਾਤਮਾ ਦੀ ਜੋਤ ਹੈ। ਜਿਸ ਦਿਨ ਉਹਦੀ ਜੋਤ ਇਸ ਸਰੀਰ ਦੇ ਵਿੱਚੋਂ ਚਲੀ ਗਈ, ਹੋਏ ਭਸਮੜ ਭੌਰ ਸਦਾਇਆ ਹੋ ਗਿਆ। ਸਤਿਗੁਰੂ ਪਾਤਸ਼ਾਹ ਕਹਿੰਦੇ ਤੇਰਿਆਂ ਆਪਣਿਆਂ ਨੇ ਪਤਾ ਹੀ ਨਹੀਂ ਕਿੰਨੀਆਂ ਕੁ ਚੀਕਾਂ ਮਾਰਨੀਆਂ ਨੇ, ਪਰ ਉੱਠ ਕੇ ਚੁੱਪ ਕਰਾਉਣ ਦੀ ਸਮਰੱਥਾ ਤੇਰੇ ਵਿੱਚ ਨਹੀਂ ਹੋਣੀ। ਕਿਉਂ? ਕਿਉਂਕਿ ਕਰਨ ਕਰਾਉਣ ਵਾਲਾ ਹੁਣ ਤੇਰੇ ਅੰਦਰੋਂ ਪਰੇ ਹੋ ਗਿਆ, ਦੂਰ ਹੋ ਗਿਆ। ਸੱਚ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਤੇਰੇ ਹੱਥ ਕੁਛ ਵੀ ਨਹੀਂ ਹੈ। ਜੇ ਤੂੰ ਕਹਿ ਰਿਹਾ ਨਾ ਮੈਂ ਖਵਾ ਰਿਹਾ ਧੀਆਂ ਪੁੱਤਰਾਂ ਨੂੰ, ਮੈਂ ਉਹਨਾਂ ਦੁੱਖ ਸੁੱਖ ਦੇਖ ਰਿਹਾ, ਮੈਂ ਭੱਜ ਰਿਹਾ, ਮੈਂ ਤੁਰ ਰਿਹਾ, ਮੈਂ ਕੰਮ ਕਰ ਰਿਹਾ, ਪਾਤਸ਼ਾਹ ਕਹਿੰਦੇ ਤੇਰੇ ਵਿੱਚ ਉਹ ਬੈਠਾ ਤੇ ਤਾਂ ਕਰ ਰਿਹਾ ਸਭ ਕੁਛ। ਜਿਸ ਦਿਨ ਤੇਰੇ ਵਿੱਚ ਉਹ ਨਾ ਹੋਇਆ ਨਾ, ਤੇਰਿਆਂ ਨੇ ਚੀਕਾਂ ਮਾਰਨੀਆਂ ਨੇ, ਤੇਰੇ ਕੋਲੋਂ ਚੁੱਪ ਵੀ ਨਹੀਂ ਕਰਾਇਆ ਜਾਣਾ, ਕੁਛ ਵੀ ਨਹੀਂ ਹੋਣਾ। ਤੇਰੇ ਅੰਦਰ ਉਹ ਬੈਠਾ ਤੇ ਇਹ ਘਟਨਾ ਸਾਰਾ ਤਾਂ ਚੱਲ ਰਹੀ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਕਰਨ ਕਰਨ ਵਾਲਾ, ਕਰਾਵਨ ਸਾਡੇ ਕੋਲੋਂ ਕਰਵਾਉਣ ਵਾਲਾ ਇੱਕੋ ਹੀ ਹੈ, ਕਰਨਹਾਰ। ਇਸ ਕੈ ਹਾਥ ਕਹਾ ਵਿਚਾਰ, ਹੇ ਭਾਈ ਤੂੰ ਵਿਚਾਰ ਕੇ ਤਾਂ ਦੇਖ, ਇਸ ਮਨੁੱਖ ਦੇ ਹੱਥ ਕੁਛ ਵੀ ਨਹੀਂ ਹੈ। ਜੈਸੀ ਦ੍ਰਿਸ਼ਟ ਕਰੀ, ਜੈਸੀ ਉਹ ਪਰਮਾਤਮਾ ਕਿਸੇ ਮਨੁੱਖ ਦੇ ਉੱਪਰ ਆਪਣੀ ਦ੍ਰਿਸ਼ਟੀ ਕਰਦਾ ਹੈ, ਆਪਣੀ ਮਿਹਰ ਕਰਦਾ ਹੈ, ਆਪਣੀ ਕਿਰਪਾ ਕਰਦਾ ਹੈ। ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ, ਇਹ ਮਨੁੱਖ ਵੈਸਾ ਹੀ ਹੋ ਜਾਂਦਾ ਹੈ। ਅਸੀਂ ਜੈਸੇ ਵੀ ਹਾਂ ਉਸ ਪਰਮਾਤਮਾ ਦੀ ਦ੍ਰਿਸ਼ਟੀ ਵਿੱਚੋਂ, ਗੁਰਮੁਖੋ ਦੀ ਨਜ਼ਰ ਦੇ ਵਿੱਚੋਂ ਹੋਏ ਹਾਂ। ਇਸ ਕਰਕੇ ਅਰਦਾਸ ਕਰੀਏ, ਸਤਿਗੁਰੂ ਪਾਤਸ਼ਾਹ ਸਾਡੇ ਉੱਤੇ ਦ੍ਰਿਸ਼ਟੀ ਕਰ, ਅਸੀਂ ਤੇਰਾ ਨਾਮ ਜਪਦੇ ਰਹੀਏ। ਸਾਡੇ ਉੱਤੇ ਦ੍ਰਿਸ਼ਟੀ ਕਰ, ਤੇਰੀ ਸੇਵਾ ਕਰਦੇ ਰਹੀਏ। ਸਾਡੇ ਉੱਤੇ ਦ੍ਰਿਸ਼ਟੀ ਕਰ, ਸੱਚ ਨਾਲ ਜੁੜੇ ਰਹੀਏ। ਕਿਉਂ? ਕਿਉਂਕਿ ਜਿਹੋ ਜਿਹੀ ਤੂੰ ਦ੍ਰਿਸ਼ਟੀ ਕਰੇਗਾ ਅਸੀਂ ਤੇ ਵੈਸਾ ਹੀ ਬਣ ਜਾਣਾ ਹੈ। ਜੈਸੀ ਦ੍ਰਿਸ਼ਟ ਕਰੇ ਤੈਸਾ ਹੋਏ, ਆਪੇ ਆਪ ਆਪ ਪ੍ਰਭ ਸੋਏ। ਜੋ ਉਹ ਪ੍ਰਭੂ ਹੈ ਨਾ, ਸਭ ਪਾਸੇ ਕੇਵਲ ਗੁਰਮੁਖੋ ਉਹੀ ਤੇ ਵਰਤ ਰਿਹਾ ਹੈ। ਜੋ ਕਿਛ ਕੀਨੋ ਸੋ ਆਪਣੇ ਰੰਗ, ਜੋ ਕੁਛ ਪਰਮਾਤਮਾ ਨੇ ਪੈਦਾ ਕੀਤਾ ਹੈ ਸੋ ਆਪਣੇ ਰੰਗ। ਰੰਗ ਦਾ ਕੀ ਅਰਥ ਹੈ? ਵੈਸੇ ਬਹੁਤਾਂਤ ਥਾਵਾਂ ਉੱਤੇ ਨਾ ਬਾਣੀ 'ਚ ਰੰਗ ਦਾ ਅਰਥ ਪਿਆਰ ਆਇਆ ਹੈ, ਪਰ ਇੱਥੇ ਰੰਗ ਦਾ ਅਰਥ ਹੈ ਉਹਦੀ ਮੌਜ, ਉਹਦੀ ਮਰਜ਼ੀ। ਇੱਥੇ ਇੱਥੇ ਪੁਰਾਣੇ ਸਮੇਂ ਨਾ ਜਿਹੜੇ ਸਾਡੇ ਗੁਰਮੁਖੋ ਪੁਰਾਣੇ ਬਜ਼ੁਰਗ ਸਨ, ਕਦੇ ਘਰ 'ਚ ਦੁੱਖ ਸੁੱਖ ਆਉਣਾ, ਉਹਨਾਂ ਕਹਿਣਾ ਇਹ ਤਾਂ ਪਰਮਾਤਮਾ ਦੀ ਮੌਜ ਹੈ, ਇੱਦਾਂ ਹੀ ਕਹਿੰਦੇ ਹੁੰਦੇ ਸਨ। ਮੌਜ ਦਾ ਕੀ ਅਰਥ ਹੈ? ਉਹਦੀ ਮਰਜ਼ੀ। ਜੋ ਕੁਛ ਕੀਨੋ, ਜੋ ਕੁਛ ਵੀ ਪਰਮਾਤਮਾ ਨੇ ਪੈਦਾ ਕੀਤਾ ਉਹਦੀ ਮਜਬੂਰੀ ਥੋੜਾ ਕਿਤੇ, ਉਹਦੀ ਮੌਜ ਹੈ ਗੁਰਮੁਖੋ। ਸੋ ਆਪਣਾ ਰੰਗ, ਉਹਨੇ ਆਪਣੇ ਰੰਗ ਦੇ ਵਿੱਚੋਂ, ਉਹਨੇ ਆਪਣੀ ਮੌਜ ਦੇ ਵਿੱਚੋਂ ਜੋ ਕੁਛ ਪੈਦਾ ਕੀਤਾ ਉਹਨੇ ਆਪਣੀ ਮਰਜ਼ੀ ਵਿੱਚੋਂ ਕੀਤਾ। ਇਸ ਸੰਸਾਰ ਨੂੰ ਬਣਾਉਣਾ ਪਰਮਾਤਮਾ ਦੀ ਮਜਬੂਰੀ ਨਹੀਂ ਹੈ, ਉਹਦੀ ਮੌਜ ਹੈ।
ਬੜੇ ਧਿਆਨ ਨਾਲ ਸਮਝੋ, ਇਸ ਸੰਸਾਰ ਦੇ ਜੀਵਾਂ ਦੇ ਅੰਦਰ ਦੁੱਖ ਸੁੱਖ ਰੱਖ ਦੇਣਾ, ਪਾਤਸ਼ਾਹ ਕਹਿੰਦੇ ਇਹ ਉਹਦੀ ਮਜਬੂਰੀ ਨਹੀਂ, ਉਹਦੀ ਮੌਜ ਹੈ। ਅਸੀਂ ਗੁਰਮੁਖੋ ਪੈਦਾ ਹੋਏ ਹਾਂ, ਮਜਬੂਰੀ ਵਿੱਚੋਂ ਨਹੀਂ, ਪਰਮਾਤਮਾ ਦੀ ਮੌਜ ਵਿੱਚੋਂ ਪੈਦਾ ਹੋਏ ਹਾਂ, ਉਹਦੀ ਮਰਜ਼ੀ ਚੋਂ ਪੈਦਾ ਹੋਏ ਹਾਂ, ਉਹਦੀ ਖੁਸ਼ੀ ਚੋਂ ਪੈਦਾ ਹੋਏ ਹਾਂ। ਉਹ ਖੁਸ਼ ਹੋਇਆ ਤੇ ਧਰਤੀ ਸਾਜ ਦਿੱਤੀ, ਉਹ ਖੁਸ਼ ਹੋਇਆ ਤੇ ਸਾਡੇ ਅੰਦਰ ਸੱਤਿਆ ਰੱਖ ਦਿੱਤੀ। ਤਾਂ ਹੀ ਤੇ ਅਸੀਂ ਗੁਰੂ ਪਾਤਸ਼ਾਹ ਦੇ ਬਚਨ ਪੜ੍ਹਦੇ ਹਾਂ ਨਾ, ਖਾਲਸਾ ਅਕਾਲ ਪੁਰਖ ਕੀ, ਬੋਲੋ ਖਾਲਸਾ ਅਕਾਲ ਪੁਰਖ ਕੀ ਪ੍ਰਗਟਿਓ ਖਾਲਸਾ ਪ੍ਰਮਾਤਮਾ ਕੀ ਮੌਜ। ਜਿਹੜਾ ਖਾਲਸਾ ਹੈ ਨਾ, ਇਹ ਪਰਮਾਤਮਾ ਦੀ ਮੌਜ ਵਿੱਚੋਂ ਪ੍ਰਗਟ ਹੋਇਆ ਹੈ। ਉਹਦੀ ਖੁਸ਼ੀ, ਮੌਜ ਦਾ ਕੀ ਅਰਥ ਹੈ? ਉਹਦੀ ਖੁਸ਼ੀ ਵਿੱਚੋਂ ਪੈਦਾ ਹੋਇਆ। ਪਰਮਾਤਮਾ ਖੁਸ਼ ਸੀ, ਆਪਣੀ ਮੌਜ ਵਿੱਚ ਸੀ, ਉਹਨੇ ਖਾਲਸਾ ਪ੍ਰਗਟ ਕਰ ਦਿੱਤਾ। ਇਸ ਕਰਕੇ ਇਹ ਸਾਰਾ ਸੰਸਾਰ ਹੀ ਗੁਰਮੁਖੋ ਉਹਦੀ ਮੌਜ, ਉਹਦੀ ਖੁਸ਼ੀ, ਉਹਦੇ ਰੰਗ ਵਿੱਚੋਂ ਹੀ ਤੇ ਪੈਦਾ ਹੋਇਆ ਹੈ। ਜੋ ਕਿਛ ਕੀਨੋ ਸੋ ਆਪਣਾ ਰੰਗ। ਜੋ ਕੁਛ ਵੀ ਉਹਨੇ ਬਣਾਇਆ, ਉਹਨੇ ਆਪਣੇ ਰੰਗ, ਆਪਣੀ ਮੌਜ ਵਿੱਚੋਂ ਬਣਾਇਆ ਹੈ। ਸਭ ਤੇ ਦੂਰ, ਉਹ ਸਾਰਿਆਂ ਤੋਂ ਦੂਰ ਦਾ ਕੀ ਅਰਥ ਹੈ? ਵੱਖਰਾ। ਉਹ ਸਾਰਿਆਂ ਤੋਂ ਵੱਖਰਾ ਹੈ। ਸਭ ਹੂੰ ਕੈ ਸੰਗ, ਪਰ ਸਾਰਿਆਂ ਦੇ ਸੰਗ ਰਹਿੰਦਾ ਹੈ। ਸਾਡੇ ਸਾਰਿਆਂ ਤੋਂ ਵੱਖਰਾ ਹੈ। ਅਸੀਂ ਸਾਰੇ ਸਰੀਰਧਾਰੀ ਹਾਂ ਗੁਰਮੁਖੋ, ਉਹ ਸਰੀਰਧਾਰੀ ਨਹੀਂ ਹੈ। ਸਾਡਾ ਕੋਈ ਆਕਾਰ ਹੈ, ਅਸੀਂ ਸਮੇਂ ਦੇ ਵਿੱਚ ਜੰਮੇ ਹਾਂ, ਸਮੇਂ ਵਿੱਚ ਮਰ ਜਾਣਾ ਹੈ। ਸਾਡੇ ਉੱਤੇ ਸਮੇਂ ਦਾ ਪ੍ਰਭਾਵ ਹੈ, ਪਰ ਉਹਦੇ ਉੱਤੇ ਸਮੇਂ ਦਾ ਕੋਈ ਪ੍ਰਭਾਵ ਨਹੀਂ ਹੈ। ਉਹ ਸਾਡੇ ਤੋਂ ਦੂਰ ਹੈ, ਸਾਡੇ ਤੋਂ ਵੱਖਰਾ ਹੈ, ਸਾਡੇ ਵਰਗਾ ਨਹੀਂ ਹੈ ਉਹ। ਉਹ ਪਰਮਾਤਮਾ ਮਨੁੱਖ ਤੋਂ ਦੂਰ ਦਾ ਕੀ, ਸਭ ਹੂੰ ਤੇ ਦੂਰ ਦਾ ਕੀ ਅਰਥ ਹੈ? ਸਾਰਿਆਂ ਤੋਂ ਦੂਰ ਹੈ, ਸਾਰਿਆਂ ਤੋਂ ਵੱਖਰਾ ਹੈ, ਲਹਿਦਾ ਹੈ ਉਹ, ਉਹ ਸਾਡੇ ਵਰਗਾ ਨਹੀਂ ਹੈ। ਸਭ ਤੇ ਦੂਰ ਸਭ ਹੂੰ ਕੈ ਸੰਗ, ਸਾਰਿਆਂ ਤੋਂ ਵੱਖਰਾ ਹੋ ਕੇ ਵੀ ਉਹ ਪਰਮਾਤਮਾ ਸਾਰਿਆਂ ਦੇ ਸੰਗ ਰਹਿੰਦਾ ਹੈ। ਬੂਝੈ ਦੇਖੈ ਕਰੈ ਵਿਵੇਕ। ਪਰਮਾਤਮਾ ਜਦੋਂ ਵੀ ਕੋਈ ਫੈਸਲਾ ਕਰਦਾ ਹੈ ਨਾ, ਉਹ ਕਾਹਲੀ ਚ ਨਹੀਂ ਕਰਦਾ। ਕਈ ਵਾਰ ਨਾ ਗੁਰਮੁਖੋ ਕਦੇ ਐਸਾ ਹੁੰਦਾ ਹੈ, ਘਰ ਦੇ ਵਿੱਚ ਜਵਾਨ ਪੁੱਤ ਧੀ ਦੀ ਮੌਤ ਹੋ ਜਾਏ, ਕਿਸੇ ਜਵਾਨ ਜੀ ਦੀ ਮੌਤ ਹੋ ਜਾਏ, ਅਸੀਂ ਕਹਿੰਦੇ ਹਾਂ ਇਹ ਇਹ ਤੇ ਪਰਮਾਤਮਾ ਨੇ ਬਹੁਤ ਮਾੜਾ ਕਰ ਦਿੱਤਾ। ਨਹੀਂ ਭਾਈ, ਪਰਮਾਤਮਾ ਜੋ ਵੀ ਕਰਦਾ ਨਾ, ਉਹ ਕਾਹਲ ਦੇ ਵਿੱਚ ਨਹੀਂ ਕਰਦਾ।
ਪਰਮਾਤਮਾ ਜੋ ਕਰਦਾ ਬੂਝੈ, ਬੂਝੈ ਕੀ ਹੁੰਦਾ? ਚੰਗੀ ਤਰ੍ਹਾਂ ਜਾਣਨਾ, ਦੇਖੈ, ਚੰਗੀ ਤਰ੍ਹਾਂ ਦੇਖਦਾ, ਚੰਗੀ ਤਰ੍ਹਾਂ ਬੁੱਝਦਾ, ਵਿਵੇਕਤਾ ਦੇ ਨਾਲ ਫਿਰ ਫੈਸਲਾ ਕਰਦਾ। ਇਸ ਕਰਕੇ ਪਰਮਾਤਮਾ ਨੇ ਜੋ ਕੀਤਾ ਉਹ ਕਿਸੇ ਗੁਰਮੁਖੋ ਕਾਹਲ ਦੇ ਵਿੱਚ ਨਹੀਂ ਕੀਤਾ, ਉਹਨੇ ਬੜਾ ਸੋਚ ਕੇ ਜਾਣ ਕੇ ਕੀਤਾ ਹੈ। ਆਪੈ ਏਕ ਆਪੈ ਅਨੇਕ। ਉਹ ਵਾਹਿਗੁਰੂ ਪਰਮੇਸ਼ਰ ਇੱਕ ਹੈ, ਪਰ ਉਹ ਅਨੇਕਤਾ ਦੇ ਵਿੱਚ ਵਿਚਰ ਰਿਹਾ ਹੈ। ਮਰੈ ਨਾ ਬਿਨਸੈ ਆਵੈ ਨਾ ਜਾਈ। ਉਹ ਪਰਮਾਤਮਾ ਸਾਡੇ ਤੋਂ ਵੱਖਰਾ ਕਿਵੇਂ ਹੈ? ਮਰੈ ਨਾ, ਇਹ ਡੇਲੀ ਦੀਪਕ ਕਹਿੰਦੇ ਇਸ ਨੂੰ, ਨਾ ਦੋਵੇਂ ਪਾਸੇ ਵਰਤਿਆ ਜਾਵੇਗਾ। ਨਾ ਉਹ ਮਰਦਾ ਹੈ, ਨਾ ਉਹ ਬਿਨਸਦਾ ਹੈ, ਨਾ ਉਹ ਆਉਂਦਾ ਹੈ, ਨਾ ਉਹ ਜਾਂਦਾ ਹੈ। ਉਹ ਸਦਾ ਇੱਥੇ ਬਿਰਾਜਮਾਨ ਹੈ। ਨਾਨਕ ਸਦ ਹੀ ਰਹਿਆ ਸਮਾਈ। ਹੇ ਨਾਨਕ, ਉਹ ਸਾਡੇ ਸਾਰਿਆਂ ਜੀਵਾਂ ਦੇ ਅੰਦਰ ਸਮਾਇਆ ਹੋਇਆ ਹੈ, ਕਿਤੇ ਬਾਹਰ ਨਹੀਂ ਹੈ। ਇਹ ਗੱਲ ਗੁਰਮੁਖੋ ਗੁਰੂ ਪਾਤਸ਼ਾਹ ਨੇ ਬਾਣੀ ਚ ਵਾਰ-ਵਾਰ ਕਹੀ ਹੈ। ਤੈਨੂੰ ਕਿਤੇ ਵੀ, ਮੈਂ ਗੁਰਮੁਖੋ ਕਈ ਵਾਰ ਬੇਨਤੀ ਕਰਦਾ ਹੁੰਦਾ, ਅਸੀਂ ਕਹਿੰਦੇ ਹਾਂ ਜੀ ਗੁਰਦੁਆਰਾ ਸਾਹਿਬ ਜਾ ਰਹੇ ਹਾਂ, ਕੀ ਕਰਨ ਜਾ ਰਹੇ ਹਾਂ? ਗੁਰੂ ਦੇ ਦਰਸ਼ਨ ਕਰਨ ਜਾ ਰਹੇ ਹਾਂ। ਕਿ ਗੁਰੂ ਦਰਸ਼ਨ ਕਰਨ ਦੇ ਅੱਗੇ ਦੇਖਣ ਜਾ ਰਹੇ ਹਾਂ। ਜੇ ਆਪਣੇ ਘਰ ਤੋਂ ਤੂੰ ਕਿਸੇ ਚੀਜ਼ ਨੂੰ ਕਿਸੇ ਹੋਰ ਥਾਂ ਤੇ ਵੇਖਣ ਜਾ ਰਹੇ ਹੈ, ਇਹਦਾ ਭਾਵ ਉਹ ਤੇਰੇ ਘਰ ਵਿੱਚ ਨਹੀਂ ਹੈ ਤਾਂ ਵੇਖਣ ਜਾ ਰਹੇ ਹਾਂ। ਗੁਰੂ ਨੂੰ ਅਸੀਂ ਦੇਖਣ ਨਹੀਂ ਆਏ, ਗੁਰੂ ਦੇ ਕੋਲੋਂ ਸਿੱਖਣ ਆਏ ਹਾਂ। ਸਿੱਖ ਗੁਰਦੁਆਰਾ ਸਾਹਿਬ ਗੁਰੂ ਨੂੰ ਦੇਖਣ ਨਹੀਂ ਆਉਂਦਾ। ਸਿੱਖ ਤਾਂ ਜਦੋਂ ਵੀ ਗੁਰੂ ਨੂੰ ਦੇਖਦਾ ਹੈ ਨਾ, ਉਹ ਤਾਂ ਜੋ ਦੀਸੈ ਸੋ ਤੇਰਾ ਰੂਪ, ਉਹ ਉਹ ਗੁਰਦੁਆਰੇ ਵਿੱਚੋਂ ਨਹੀਂ ਦੇਖਦਾ, ਉਹ ਸਿੱਖ ਗੁਰੂ ਨੂੰ ਮਨੁੱਖਤਾ ਵਿੱਚੋਂ ਦੇਖਦਾ ਹੈ। ਸਿੱਖ ਗੁਰੂ ਨੂੰ ਸੰਗਤ ਵਿੱਚੋਂ ਦੇਖਦਾ ਹੈ, ਮਨੁੱਖਤਾ ਦੇ ਵਿੱਚੋਂ ਦੇਖਦਾ ਹੈ। ਪੱਥਰ ਦੀ ਇਮਾਰਤ ਵਿੱਚੋਂ ਗੁਰੂ ਨਹੀਂ ਦਿਖਦਾ ਹੁੰਦਾ। ਹਾਂ, ਅਸੀਂ ਇੱਥੇ ਸਿੱਖਣ ਵਾਸਤੇ ਆਏ ਹਾਂ। ਇਸ ਕਰਕੇ ਨਾਨਕ ਸਦ ਹੀ ਰਹਿਆ ਸਮਾਏ। ਹੇ ਨਾਨਕ, ਉਹ ਵਾਹਿਗੁਰੂ ਪਰਮੇਸ਼ਰ ਤਾਂ ਸਦਾ ਸਾਡੇ ਨਾਲ ਨਾਲ ਰਹਿੰਦਾ ਹੈ, ਉਹ ਕਿਤੇ ਵੀ ਸਾਥੋਂ ਦੂਰ ਨਹੀਂ ਹੈ, ਉਹ ਸਾਡੇ ਅੰਦਰ ਸਮਾਇਆ ਹੋਇਆ ਹੈ। ਇਹ ਸੀ ਗੁਰਮੁਖੋ ਅੱਜ ਦੇ ਪਾਵਨ ਪਦੇ ਦੀ ਵਿਚਾਰ। ਆਓ ਦਸ ਕੁ ਮਿੰਟ ਦਾ ਜੋ ਆਪਣੇ ਕੋਲ ਸਮਾਂ ਬਾਕੀ ਹੈ, ਅੱਜ ਆਪਾਂ ਇਤਿਹਾਸ ਨੂੰ ਸਮਝੀਏ। ਅੱਜ ਗੁਰੂ ਤੇਗ਼ ਬਹਾਦਰ ਸਾਹਿਬ ਪਾਤਸ਼ਾਹ ਦਾ ਗੁਰਿਆਈ ਪੁਰਬ ਹੈ।
ਅੱਛਾ, ਗੁਰੂ ਤੇਗ਼ ਬਹਾਦੁਰ ਸਾਹਿਬ ਜੋ ਗੁਰਿਆਈ ਪੁਰਬ ਹੈ ਨਾ, ਉਹ ਗੁਰਮੁਖੋ ਦੂਜੇ ਗੁਰੂ ਸਾਹਿਬਾਨਾਂ ਨੂੰ ਬੜਾ ਵੱਖਰਾ ਹੈ। ਤੁਸੀਂ ਕਹੋਗੇ ਵੱਖਰਾ ਕਿਵੇਂ ਆ? ਇਹ ਨੁਕਤਾ ਬੜੇ ਧਿਆਨ ਨਾਲ ਸਮਝੋ ਜੀ, ਇਕਾਗਰਤਾ ਦੇ ਨਾਲ। ਜਦੋਂ ਵੀ ਗੁਰੂ ਸਾਹਿਬਾਨ ਦੂਸਰੇ ਗੁਰੂ ਸਾਹਿਬਾਨ ਨੂੰ ਗੁਰਿਆਈ ਦਿੰਦੇ ਸਨ, ਉਦੋਂ ਕੀ ਹੁੰਦਾ ਸੀ ਵੀ ਆਪਣੀ ਹਜ਼ੂਰੀ 'ਚ ਦਿੰਦੇ ਸਨ। ਗੁਰੂ ਨਾਨਕ ਸਾਹਿਬ ਪਾਤਸ਼ਾਹ ਤੋਂ ਲੈ ਕੇ ਅੱਠਵੇਂ ਪਾਤਸ਼ਾਹ ਤੱਕ ਹਰ ਗੁਰੂ ਸਾਹਿਬਾਨ ਨੇ ਲਗਭਗ ਆਪਣੀ ਹਯਾਤੀ ਦੇ ਵਿੱਚ, ਆਪਣੀ ਹਾਜ਼ਰੀ ਦੇ ਵਿੱਚ ਅਗਲੇ ਗੁਰੂ ਸਾਹਿਬਾਨ ਨੂੰ ਗੁਰਿਆਈ ਬਖਸ਼ਿਸ਼ ਕੀਤੀ। ਦੂਸਰਾ ਇਹ ਹੁੰਦਾ ਸੀ ਵੀ ਜਦੋਂ ਗੁਰਿਆਈ ਬਖਸ਼ਿਸ਼ ਕਰ ਦਿੱਤੀ, ਉਹ ਉਸੇ ਸਮੇਂ ਗੁਰੂ ਪਾਤਸ਼ਾਹ ਜੀ ਤਖਤ ਦੇ ਉੱਤੇ ਬੈਠ ਜਾਂਦੇ ਸਨ ਤੇ ਉਸੇ ਸਮੇਂ ਸੰਗਤਾਂ ਵਿੱਚ ਪ੍ਰਗਟ ਹੋ ਕੇ ਗੁਰਾਂ ਕੋ ਉਪਦੇਸ਼ ਤੇ ਦਰਸ਼ਨ ਦੀਦਾਰੇ ਬਖਸ਼ਿਸ਼ ਕਰਦੇ ਸਨ। ਪਰ ਗੁਰੂ ਤੇਗ਼ ਬਹਾਦੁਰ ਸਾਹਿਬ ਦੇ ਵੇਲੇ ਇਹ ਕੁਛ ਨਹੀਂ ਹੋਇਆ। ਗੁਰੂ ਤੇਗ਼ ਬਹਾਦੁਰ ਸਾਹਿਬ ਦੇ ਸਮੇਂ ਗੁਰਿਆਈ ਦਿੱਤੀ ਜਾ ਰਹੀ ਹੈ, ਪਰ ਪਾਤਸ਼ਾਹ ਤਖਤ ਦੇ ਉੱਤੇ ਬਿਰਾਜਮਾਨ ਬਾਅਦ ਵਿੱਚ ਹੋ ਰਹੇ ਨੇ ਤੇ ਸੰਗਤ ਸਾਹਮਣੇ ਪ੍ਰਗਟ ਬਹੁਤ ਬਾਅਦ ਵਿੱਚ ਹੋ ਰਹੇ ਨੇ। ਤਿੰਨੇ ਘਟਨਾਵਾਂ ਵੱਖੋ ਵੱਖਰੀਆਂ ਹੋਈਆਂ। ਸਮਝੋ ਕਿਵੇਂ? ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਸੋਲਾਂ ਸੌ ਚੌਂਹਠ ਈਸਵੀ ਨੂੰ ਬੰਗਲਾ ਸਾਹਿਬ ਦਿੱਲੀ ਦੇ ਅਸਥਾਨ ਦੇ ਉੱਤੇ ਆਪਣਾ ਸਰੀਰ ਤਿਆਗ ਜਾਂਦੇ ਹੈ। ਸਰੀਰ ਤਿਆਗਣ ਤੋਂ ਪਹਿਲਾਂ ਸੰਗਤ ਦੇ ਵਿੱਚ, ਇਕੱਠ ਦੇ ਵਿੱਚ ਆਪ ਲੰਮੇ ਪੈ ਕੇ ਆਪਣੀਆਂ ਹੀ ਗੁਰਮੁਖੋ ਚਾਰ ਪਰਕਰਮਾ ਇੰਜ ਹੱਥ ਦੇ ਨਾਲ ਇੰਜ ਕਰਕੇ ਇਸ਼ਾਰੇ ਦੇ ਨਾਲ ਤੇ ਭਰੀ ਸੰਗਤ ਵਿੱਚ ਇਹ ਬਚਨ ਕਰ ਜਾਂਦੇ ਨੇ, ਬਾਬਾ ਬਸੈ ਗ੍ਰਾਮ ਬਕਾਲੇ, ਬਨ ਗੁਰ ਸੰਗਤ ਸਗਲ ਸਮਾਲੇ। ਸਿੱਖਾਂ ਨੇ ਪੁੱਛਿਆ ਸੀ ਤੁਹਾਡੇ ਤੋਂ ਅਗਲੇ ਗੁਰੂ ਜੀ ਕੌਣ ਹੋਣਗੇ? ਕਹਿਣ ਲੱਗੇ ਜਿਹੜੇ ਸਾਡੇ ਤੋਂ ਬਾਅਦ ਅਗਲੇ ਗੁਰੂ ਜੀ ਹੋਣਗੇ ਨਾ, ਉਹ ਬਾਬਾ ਬਕਾਲੇ ਦੀ ਧਰਤੀ ਤੇ ਵਸਦਾ ਹੈ। ਬਨ ਗੁਰ ਸੰਗਤ ਸਗਲ ਸਮਾਲੇ, ਤੇ ਅਸੀਂ ਉਹਨਾਂ ਨੂੰ ਇਹ ਹੁਕਮ ਕਰਕੇ ਚੱਲੇ ਹਾਂ ਵੀ ਉਹ ਗੁਰੂ ਬਣ ਕੇ ਸੰਗਤ ਨੂੰ ਸੰਭਾਲਣ। ਹੁਣ ਨਾਮ ਨਹੀਂ ਦੱਸਿਆ, ਸ਼ਬਦ ਕੇਵਲ ਉਹ ਬਾਬਾ ਵਰਤਿਆ, ਸੰਗਤ ਨੂੰ ਸਮਝ ਕੋਈ ਨਾ ਪਈ। ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਗੁਰਿਆਈ ਬਖਸ਼ਿਸ਼ ਕਰ ਗਏ ਗੁਰੂ ਤੇਗ਼ ਬਹਾਦੁਰ ਸਾਹਿਬ ਪਾਤਸ਼ਾਹ ਨੂੰ ਗੁਰਿਆਈ ਬਖਸ਼ਿਸ਼ ਕਰ ਦਿੱਤੀ। ਹੁਕਮ ਕੀਤਾ ਸੀ ਇੱਕ ਸਿੱਖ ਸਨ ਭਾਈ ਦਰਗਾਹ ਮੱਲ ਜੀ, ਕਈਆਂ ਨੇ ਦੁਰਗਾ ਮੱਲ ਜੀ ਵੀ ਲਿਖਿਆ।
ਉਹਨਾਂ ਨੂੰ ਹੁਕਮ ਕਰ ਗਏ, ਤੁਸੀਂ ਜਾ ਕੇ ਇਹ ਖਬਰ ਮਾਤਾ ਨਾਨਕੀ ਤੱਕ ਲੈ ਕੇ ਜਾਓ। ਮਾਤਾ ਨਾਨਕੀ ਦਾ ਅਰਥ ਸੀ ਗੁਰੂ ਤੇਗ਼ ਬਹਾਦਰ ਸਾਹਿਬ ਦੀ ਮਾਤਾ ਜੀ, ਕਿਉਂਕਿ ਗੁਰੂ ਸਾਹਿਬ ਜੀ ਬਕਾਲੇ ਬੈਠੇ ਨੇ, ਗੁਰਿਆਈ ਉਹਨਾਂ ਨੂੰ ਦਿੱਲੀ ਦਿੱਤੀ ਜਾ ਰਹੀ ਹੈ ਸ਼ਬਦ ਦੇ ਰਾਹੀਂ, ਪਰ ਗੁਰੂ ਤੇਗ਼ ਬਹਾਦਰ ਸਾਹਿਬ ਕਿੱਥੇ ਬੈਠੇ ਨੇ? ਬਕਾਲਾ ਸਾਹਿਬ ਬੈਠੇ ਨੇ। ਭਾਈ ਦਰਗਾਹ ਮੱਲ ਜੀ ਚਲਦਿਆਂ ਚਲਦਿਆਂ ਬਾਬਾ ਬਕਾਲਾ ਪਹੁੰਚੇ। ਮਾਤਾ ਨਾਨਕੀ ਜੀ ਨੂੰ ਜਾ ਕੇ ਹੁਕਮ ਕੀਤਾ ਵੀ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਆ ਬਚਨ ਕਰ ਗਏ ਹਨ। ਬਾਬੇ ਦਾ ਅਰਥ ਸੀ ਦਾਦਾ, ਤੇ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਦਾਦਾ ਲੱਗਦੇ ਨੇ ਗੁਰੂ ਤੇਗ਼ ਬਹਾਦਰ ਸਾਹਿਬ ਪਾਤਸ਼ਾਹ। ਪਰ ਹੁਣ ਜਦੋਂ ਇਹ ਇਹ ਬਚਨ ਹੋਇਆ, ਗੁਰੂ ਤੇਗ਼ ਬਹਾਦਰ ਸਾਹਿਬ ਇਕਾਂਤ ਵਿੱਚ ਨੇ, ਚਾਰੇ ਪਾਸੇ ਰੌਲਾ ਪੈ ਗਿਆ ਸੀ ਕੀ ਗੁਰਮੁਖੋ ਧੀਰ ਮੱਲੀਏ ਕੀ ਸੋਢੀ, ਸਾਰੇ ਦੂਰੋਂ ਦੂਰੋਂ ਚੱਲ ਕੇ ਬਕਾਲੇ ਪਹੁੰਚ ਗਏ ਤੇ ਦੁਕਾਨਾਂ ਪਾ ਕੇ ਬਹਿ ਗਏ, ਅਸੀਂ ਗੁਰੂ ਹਾਂ, ਅਸੀਂ ਗੁਰੂ ਹਾਂ। ਤੇ ਸਭ ਤੋਂ ਵੱਡਾ ਜਿਹੜਾ ਦਾਅਵੇਦਾਰ ਸੀ ਉਹ ਸੀ ਧੀਰਮੱਲ। ਧੀਰਮੱਲ ਕਿਉਂ ਦਾਅਵੇਦਾਰ ਸੀ ਗੱਦੀ ਦਾ? ਉਹਨੇ ਕਿਹਾ ਮੈਂ ਬਾਬਾ ਹਾਂ, ਮੇਰੇ ਲਈ ਸ਼ਬਦ ਵਰਤਿਆ ਹੈ ਬਾਬਾ। ਉਹਦਾ ਕਾਰਨ ਸੀ ਇੱਕ ਤੇ ਧੀਰਮੱਲ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦਾ ਪੋਤਰਾ ਸੀ। ਧੀਰਮੱਲ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦਾ ਪੋਤਰਾ ਹੈ। ਧੀਰਮੱਲ ਗੁਰੂ ਹਰਕ੍ਰਿਸ਼ਨ ਸਾਹਿਬ ਦਾ ਤਾਇਆ ਲੱਗਦਾ ਸੀ। ਗੁਰੂ ਹਰਕ੍ਰਿਸ਼ਨ ਸਾਹਿਬ ਦਾ ਧੀਰਮੱਲ ਤਾਇਆ ਲੱਗਦਾ। ਗੁਰੂ ਹਰਰਾਏ ਸਾਹਿਬ ਪਾਤਸ਼ਾਹ ਦਾ ਵੱਡਾ ਭਰਾ ਹੈ ਧੀਰਮੱਲ। ਚੌਥਾ, ਧੀਰਮੱਲ ਦੇ ਕੋਲੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਵੀ ਸੀ, ਇਸ ਕਰਕੇ ਤਾਂ ਵੱਡਾ ਦਾਅਵੇਦਾਰ ਸੀ ਉਹ, ਉਹਦੇ ਕੋਲ ਤਾਂ ਬੜਾ ਕੁਝ ਸੀ। ਗੁਰੂ ਹਰਗੋਬਿੰਦ ਸਾਹਿਬ ਦਾ ਪੁੱਤਰ ਹੈ, ਗੁਰੂ ਹਰਰਾਏ ਸਾਹਿਬ ਦਾ ਵੱਡਾ ਭਰਾ ਹੈ, ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਦਾ ਤਾਇਆ ਹੈ, ਗੁਰੂ ਸਾਹਿਬ ਦਾ ਸਰੂਪ ਹੈ ਉਹਦੇ ਕੋਲੇ। ਬਹੁਤਾਂਤ ਉਹਦੇ ਕੋਲੇ ਮਸੰਦ ਜਾਣ ਲੱਗੇ, ਸੰਗਤਾਂ ਪਹੁੰਚਣ ਲੱਗੀਆਂ। ਮਾਤਾ ਨਾਨਕੀ ਜੀ ਨੇ ਦਰਗਾਹ ਮੱਲ ਜੀ ਨਾਲ ਸਲਾਹ ਕੀਤੀ ਵੀ ਗੱਦੀ ਗੁਰੂ ਦੀ ਜੋਤ ਮੇਰੇ ਪੁੱਤਰ ਦੇ ਵਿੱਚ ਬਲ ਰਹੀ ਹੈ, ਪਰ ਗੁਰੂ ਤਾਂ ਕੋਈ ਹੋਰ ਹੀ ਬਣ ਕੇ ਬੈਠਾ ਹੈ। ਫਿਰ ਫੈਸਲਾ ਕੀਤਾ ਗਿਆ, ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਦੇ ਸਿੱਖ ਸਨ ਬੜੇ ਪਿਆਰੇ ਭਾਈ ਗੜੀਆ ਜੀ। ਇਹ ਨੁਕਤਾ ਬੜੇ ਧਿਆਨ ਨਾਲ ਸਮਝੋ। ਭਾਈ ਗੜੀਆ ਜੀ ਗੋਬਿੰਦਵਾਲ ਸਾਹਿਬ ਦੀ ਧਰਤੀ ਤੇ ਭੱਲਿਆਂ ਦੀ ਕੁੱਲ ਦੇ ਵਿੱਚੋਂ ਬੈਠੇ ਸਨ ਬਾਬਾ ਦਵਾਰਕਾ ਦਾਸ ਜੀ। ਚਿੱਠੀ ਇਹਨਾਂ ਨੂੰ ਪਾਈ ਗਈ। ਬਾਬਾ ਬੁੱਢਾ ਸਾਹਿਬ ਦੀ ਅੰਸ਼ ਵੰਸ਼ ਵਿੱਚੋਂ ਉਹਨਾਂ ਦੇ ਪੜਪੋਤਰੇ ਸਨ ਬਾਬਾ ਗੁਰਦਿੱਤਾ ਜੀ, ਉਹਨਾਂ ਨੂੰ ਬੁਲਾਇਆ ਗਿਆ। ਹੁਣ ਇਹ ਬੇਨਤੀ ਬੜੇ ਧਿਆਨ ਨਾਲ ਸਮਝੋ। ਅੰਮ੍ਰਿਤਸਰ ਸਾਹਿਬ ਤੋਂ ਭਾਈ ਗੜੀਆ ਜੀ ਆਏ, ਗੋਇੰਦਵਾਲ ਸਾਹਿਬ ਦੀ ਧਰਤੀ ਤੋਂ ਦਵਾਰਕਾ ਦਾਸ ਜੀ ਆਏ, ਰਮਦਾਸ ਦੀ ਧਰਤੀ ਤੋਂ ਬਾਬਾ ਬੁੱਢਾ ਸਾਹਿਬ ਦੇ ਪੜਪੋਤਰੇ ਬਾਬਾ ਗੁਰਦਿੱਤਾ ਸਾਹਿਬ ਜੀ ਆਏ ਤੇ ਦਿੱਲੀ ਤੋਂ ਦਰਗਾਹ ਮੱਲ ਜੀ ਆਏ। ਚਾਰਾਂ ਸਿੱਖਾਂ ਨੇ ਪਰਕਰਮਾ ਕੀਤੀਆਂ ਗੁਰੂ ਤੇਗ਼ ਬਹਾਦਰ ਸਾਹਿਬ ਦੀਆਂ ਔਰ ਗੁਰੂ ਤੇਗ਼ ਬਹਾਦਰ ਸਾਹਿਬ ਨੂੰ ਉੱਚੇ ਤਖਤ ਤੇ ਬਿਠਾ ਕੇ ਮੱਥਾ ਟੇਕ ਕੇ ਗੁਰੂ ਪ੍ਰਵਾਨ ਕਰ ਲਿਆ। ਅੱਜ ਤੋਂ ਬਾਅਦ ਗੁਰੂ ਤੇਗ਼ ਬਹਾਦਰ ਤੁਸੀਂ ਸਾਡੇ ਗੁਰੂ ਹੈ। ਹੁਣ ਤੁਸੀਂ ਦੇਖੋ, ਐਲਾਨ ਕਈ ਦਿਨ ਪਹਿਲਾਂ ਹੋ ਚੁੱਕਾ ਸੀ, ਗੱਦੀ ਦੇ ਉੱਤੇ ਚਾਰ ਸਿੱਖਾਂ ਨੇ ਬਿਠਾ ਦਿੱਤਾ, ਪਰ ਗੁਰੂ ਤੇਗ਼ ਬਹਾਦਰ ਸਾਹਿਬ ਪਾਤਸ਼ਾਹ ਨੇ ਕਿਹਾ ਰੌਲਾ ਨਹੀਂ ਪਾਉਣਾ, ਦੱਸਣਾ ਨਹੀਂ ਕਿਸੇ ਨੂੰ। ਪ੍ਰਗਟ ਤਿੰਨ ਚਾਰ ਮਹੀਨਿਆਂ ਬਾਅਦ ਹੁੰਦੇ ਆ, ਜਦੋਂ ਮੱਖਣ ਸ਼ਾਹ ਆਉਂਦਾ ਤੇ ਗੁਰੂ ਲਾਧੋ ਲਾਧੋ ਰੌਲਾ ਪਾਉਂਦਾ ਨਾ, ਉਹ ਤਿੰਨ ਚਾਰ ਮਹੀਨੇ ਬਾਅਦ ਹੁੰਦੀ ਆ ਗੱਲ। ਗੁਰੂ ਪਾਤਸ਼ਾਹ ਸੰਗਤਾਂ ਕਿਹੜੇ ਪਾਸੇ ਜਾਣ, ਤੁਸੀਂ ਕਹਿ ਰਹੇ ਹੋ ਰੌਲਾ ਨਹੀਂ ਪਾਉਣਾ। ਗੁਰੂ ਤੇਗ਼ ਬਹਾਦਰ ਸਾਹਿਬ ਪਾਤਸ਼ਾਹ ਕਹਿਣ ਲੱਗੇ, ਭਾਈ ਸਿੱਖੋ, ਮਿਠਾਸ ਹੋਵੇ ਸਹੀ, ਕੀੜੀਆਂ ਨੂੰ ਰੌਲਾ ਨਹੀਂ ਪਾਉਣਾ ਪੈਂਦਾ, ਆਪਣੇ ਆਪ ਲੱਭ ਲੈਂਦੀਆਂ ਨੇ। ਫੁੱਲਾਂ 'ਚ ਖੁਸ਼ਬੂ ਹੋਵੇ ਸਹੀ, ਜਿਹੜੇ ਫੁੱਲਾਂ 'ਚ ਖੁਸ਼ਬੂ ਹੁੰਦੀ ਹੈ ਨਾ, ਭੌਰਿਆਂ ਨੂੰ ਰੌਲਾ ਪਾ ਕੇ ਦੱਸਣਾ ਨਹੀਂ ਪੈਂਦਾ, ਭੌਰੇ ਆਪਣੇ ਆਪ ਮਕਰੰਦ ਚੂਸਣ ਆ ਹੀ ਜਾਂਦੇ ਨੇ। ਇਸ ਕਰਕੇ ਗੁਰੂ ਨਾਨਕ ਦੀ ਜੋਤ ਦਾ ਪ੍ਰਤਾਪ ਹੋਣਾ ਚਾਹੀਦਾ ਹੈ। ਤੁਸੀਂ ਪਰਵਾਹ ਨਾ ਕਰੋ, ਸਿੱਖਾਂ ਨੇ ਆਪਣੇ ਆਪ ਭੌਰੇ ਬਣ ਕੇ ਇਸ ਅਸਥਾਨ ਨੂੰ ਆਪਣੇ ਆਪ ਲੱਭ ਲੈਣਾ ਹੈ। ਉਹ ਗੁਰਮੁਖੋ ਲਗਭਗ ਢਾਈ ਤਿੰਨ ਮਹੀਨਿਆਂ ਤੋਂ ਬਾਅਦ ਫਿਰ ਮੱਖਣ ਸ਼ਾਹ ਲੁਬਾਣਾ ਆਉਂਦਾ ਤੇ ਫਿਰ ਚੜ੍ਹ ਕੇ ਕੋਠੇ ਦੇ ਉੱਤੇ ਕਹਿੰਦਾ, ਗੁਰਲਾਧੋ ਰੇ ਗੁਰਲਾਧੋ ਰੇ। ਇਹ ਘਟਨਾ ਬਾਅਦ ਵਿੱਚ ਵਾਪਰੀ ਹੈ, ਪਰ ਅੱਜ ਦੇ ਦਿਨ ਦਿੱਲੀ ਦੀ ਧਰਤੀ ਦੇ ਉੱਤੇ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਨੇ ਗੁਰੂ ਤੇਗ਼ ਬਹਾਦਰ ਸਾਹਿਬ ਪਾਤਸ਼ਾਹ ਨੂੰ ਗੁਰਿਆਈ ਦਾ ਬਚਨ ਬਖਸ਼ਿਸ਼ ਕੀਤਾ ਸੀ ਤੇ ਇਹ ਬਚਨ ਕਹੇ ਸਨ ਕਿ ਬਾਬਾ ਬਸੈ ਗ੍ਰਾਮ ਬਕਾਲੇ, ਬਨ ਗੁਰ ਸੰਗਤ ਸਗਲ ਸਮਾਲੇ। ਇਹ ਬਚਨ ਅੱਜ ਕੀਤੇ ਸਨ। ਅੱਜ ਗੁਰੂ ਤੇਗ਼ ਬਹਾਦਰ ਸਾਹਿਬ ਦਾ ਗੁਰਿਆਈ ਪੁਰਬ ਹੈ ਜੀ। ਆਪ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਭੁੱਲਾਂ ਨਾ ਚਿਤਾਰਨੀਆਂ, ਇਸੇ ਤਰ੍ਹਾਂ ਹਾਜ਼ਰੀਆਂ ਭਰਦੇ ਰਹੀਏ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।